ਨਸ਼ੇ ਗੋਲੀਆਂ ਵੇਚਣ ਵਾਲਿਆਂ ਦੇ ਬੱਚੇ ਮਰ ਜਾਣ, ਇਹਨਾਂ ਦੇ ਪੁੱਤ ਮਰਨ। ਆਹ ਟੀਕੇ ਵੇਚਣ ਵਾਲਿਓ, ਆਹ ਟੀਕੇ।
ਵੀਰ ਮੇਰਿਆ।
ਹਾਂਜੀ, ਹਾਂਜੀ, ਕੀ ਗੱਲ ਹੋਈ ਜੀ?
ਸਾਡਾ ਕਿਸੇ ਨੇ ਇਹਨੇ ਮੁੰਡਾ ਟੀਕਾ ਲਾ ਕੇ ਮੁੱਕ ਗਿਆ ਆ।
ਹਾਂਜੀ।
ਗਰੀਬ ਘਰ ਦੇ ਬੱਚਿਆਂ ਨੂੰ ਨਸ਼ੇ ਲਾਏ ਇਹਨਾਂ ਨੇ, ਸਾਡੇ ਪੁੱਤ ਮੁੱਕਦੇ ਜਾਂਦੇ।
ਕਿਹੜਾ ਪਿੰਡ ਕਿਹੜਾ ਹੈ?
ਢੋਟੀਆਂ।
ਅੱਛਾ, ਤੇ ਕੀ ਗੱਲ ਕੀ ਹੋਈ ਇਹਨਾਂ ਦੀ?
ਇਹਨਾਂ ਨੂੰ ਨਸ਼ੇ ਦੇਈ ਜਾਂਦੇ ਆ, ਖਾਈ ਜਾਂਦੇ ਆ, ਲਾਈ ਜਾਂਦੇ ਆ ਟੀਕੇ ਟੱਲੇ। ਉਹਨਾਂ ਨੂੰ ਤੇ ਪੁਲਿਸ ਫੜਦੀ ਨਹੀਂ ਆ।
ਇਹ ਪਹਿਲਾਂ
ਉਹਨਾਂ ਤੇ ਕਾਰਵਾਈਆਂ ਕਰਨ। ਨਸ਼ਾ ਪਿੰਡ ਦੇ ਵਿੱਚ ਜਨਾਨੀਆਂ ਵੇਚਣ ਡਈਆਂ ਆ।
ਇਹ ਤੁਸੀਂ ਪਿੰਡ ਦੇ ਕਿਸੇ ਮੋਹਤਬਰ ਨੂੰ ਇਹ ਤੋਂ ਪਹਿਲਾਂ ਦੱਸਿਆ ਸੀ ਵੀ ਮੁੰਡਾ ਨਸ਼ਾ?
ਸਾਨੂੰ ਬਹੁਤ ਵਾਰ ਵਿਚਾਰੇ ਨੂੰ ਇਹ ਗੱਲ ਨਹੀਂ ਕੋਈ ਵੀ ਕਰਦੇ, ਬੱਚੇ ਸਾਡੇ ਮਾੜੇ ਨਿਕਲ ਆਏ ਆ।
ਹੁਣ ਪੁਲਿਸ ਵਾਲੇ ਆਂਦੇ, ਕੀ ਆਂਦੇ ਆ?
ਪੁਲਿਸ ਵਾਲੇ ਆਂਦੇ ਮੁਲਾਹਜ਼ਾ ਕਰਾਉਣਾ।
ਤੁਸੀਂ ਕੀ ਚਾਹੁੰਦੇ, ਤੁਸੀਂ ਕੀ ਚਾਹੁੰਦੇ ਜੇ?
ਅਸੀਂ ਨਹੀਂ, ਮੁਲਾਹਜ਼ਾ ਨਹੀਂ ਕਰਨ ਦੇਣਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਦੱਸੋ।
ਆਹ ਉਹਦੀ ਮੰਮੀ ਨੂੰ ਆਵਾਜ਼ ਦਿਓ। ਪਿਆ ਨਸ਼ਿਆਂ ਦਾ। ਸਾਡੇ ਜਵਾਨ ਪੁੱਤ ਚਲੇ ਗਏ ਆ ਸਾਡੇ ਨਸ਼ਿਆਂ 'ਚ, ਇਹਨਾਂ ਦੇ ਨਸ਼ਿਆਂ 'ਚ ਗਏ ਆ। ਜਿਹੜਾ ਨਿੱਕ ਫੜੀ ਜਾਂਦੇ ਆ, ਜਿਹੜਾ ਨੂੰ ਕੋਈ ਫੜਦੇ ਨਹੀਂ ਆ। ਹਨੂਮਾਨ ਦੀ ਕਰਮੀ ਨੂੰ ਆਵਾਜ਼। ਇੱਧਰ ਆ, ਇੱਥੇ ਬਹਿ। ਬਹਿ ਜਾ ਮੰਜੇ ਤੇ।
ਮਾਤਾ ਜੀ।
ਪੁੱਤ ਮੈਂ ਲੁੱਟੀ ਗਈ, ਤੁਸੀਂ ਬਚੋ ਵੇ।
ਹੋਰ ਘਰ ਬਾਜਣ।
ਓਏ ਪੁੱਤ ਨੌਜਵਾਨੀਆਂ ਓਏ।
ਓਏ ਕਿਤੇ 20 ਸਾਲ ਪਹਿਲਾਂ ਬੰਦੋਬਸਤ ਕਰ ਦਿੱਤਾ।
ਹਾਏ ਪੁੱਤ ਵੇ। ਹਾਏ ਪੁੱਤ ਵੇ। ਹਾਏ ਨਾ ਜਗ੍ਹਾ ਬਣਾਇਓ ਵੇ। ਨਸ਼ੇ ਮਤਿਆਂ ਤੋਂ ਮੈਂ ਡੱਕਦੀ ਸਾਂ। ਵੇਚਣ ਵਾਲਿਆਂ ਦਾ ਬੇੜਾ ਗਰਕੇ ਵੇ। ਉਹਨਾਂ ਦੇ ਬੱਚੇ ਮਰ ਜਾਣ ਵੇ। ਵੇਚਣ ਵਾਲਿਆਂ ਨੇ ਫੜਵੇ। ਕੋਠੀਆਂ ਕੱਢ ਵਾਲੀਆਂ ਦਾ ਪੁੱਤ ਵੇ। ਵੇਚਣ ਵਾਲਿਆਂ ਦੇ ਹੁਣ ਵੇ। ਵੇਚਣ ਵਾਲਿਆਂ ਦੇ ਕੱਖ ਕੱਢੇ ਜਾਣ ਵੇ।
ਵੇਚਣ ਵਾਲਿਆਂ ਦੇ ਕੱਖ ਚੁਣੇ ਜਾਣਗੇ, ਸਾਡੇ ਬੱਚੇ ਰੁੜ ਗਏ ਵੇ।
ਮੁਰਦਾਬਾਦ, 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 ਸਾਲੇ ਮੁਰਦਾਬਾਦ। ਵਿਖਾਓ, ਮੈਂ ਕੱਲ ਬਾਰੀ ਭੰਨ ਕੇ ਲੈ ਗਿਆ ਮੇਰਾ ਪੁੱਤ। ਵੇ ਤੂੰ ਅਕਲ ਨੂੰ ਹੱਥ ਮਾਰ। ਆਂਦਾ ਬਕਵਾਸ ਨਾ ਕਰ ਇੱਥੇ ਮੇਰੇ ਘਰ ਆਣ ਕੇ। ਹਾਏ ਹਾਏ ਰੱਬਾ।
ਬੜਾ ਹੈ।
ਮੈਂ ਲਾਭੋ ਨੂੰ ਆਖਿਆ, ਲਾਭੋ ਨਾ ਵੇਚ ਵੇ। ਲਾਭੋ ਆਂਦਾ ਮੇਰੀ ਦੁਕਾਨ ਆ, ਤੂੰ ਕੌਣ ਹੋਵੇ ਟੱਕਰ ਵਾਲੀ?
ਇਹ ਕਿੱਥੋਂ ਦਾ ਰਹਿਣ ਵਾਲਾ ਮੁੰਡਾ?
ਕਿਹੜਾ?
ਹਾਂਜੀ, ਕੀ ਗੱਲ ਹੋਈ ਭਾਜੀ?
ਬੜੀ ਮੰਦਭਾਗੀ ਗੱਲ ਹੋਈ। ਸਾਡੇ ਪਿੰਡ ਦਾ ਮੁੰਡਾ ਸੀ, ਓਵਰਡੋਜ਼ ਦੇ ਨਾਲ ਇਹਦੀ ਡੈਥ ਹੋ ਚੁੱਕੀ ਹੈ।
ਹਾਂਜੀ, ਤੇ ਇਹ ਮਤਲਬ ਕਿ ਕੋਈ ਪੁਲਿਸ ਨੂੰ ਵੀ ਕੰਪਲੇਂਟ ਵਗੈਰਾ ਕੀਤੀ ਇਹਨਾਂ ਬਾਰੇ?
ਅਸੀਂ ਪੁਲਿਸ ਨੂੰ ਐਸਐਸਪੀ ਤੱਕ ਕੀਤੀ। ਇੱਕ ਚੌਂਕੀ ਇੰਚਾਰਜ ਸਾਡੇ ਨਾਲ ਬਹੁਤ ਮਾੜਾ ਚੌਂਕੀ ਇੰਚਾਰਜ ਲੱਗਾ, ਉਹ ਨਿਕੰਮੇ ਦੇ ਕਰਕੇ ਹੀ ਇਹ ਕੰਮ ਸਾਡੇ ਪਿੰਡ 'ਚ ਹੋਣ ਡਿਆ। ਜੀ। ਉਹ ਪੈਸੇ ਲੈ ਲੈ ਕੇ ਸਾਡੇ ਪਿੰਡ ਦੇ ਸਾਰੇ ਬੰਦੇ ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਛੱਡੀ ਜਾਂਦਾ।
ਜੀ।
ਕਿਸੇ ਤੇ ਵੀ ਕਾਰਵਾਈ ਨਹੀਂ ਕਰਦਾ।
ਜੀ।
ਉਹ ਸਾਡੇ ਜਿਉਂ ਹੀ ਲੱਗਾ ਵਾ, ਸਾਡੇ ਪਿੰਡ 'ਚ ਕਦੀ ਵੜਿਆ ਹੀ ਨਹੀਂ। ਜੇ ਵੜਦਾ ਵੀ ਆ ਤੇ ਦਿਨੇ ਬੰਦੇ ਫੜਦਾ, ਰਾਤ ਨੂੰ ਪੈਸੇ ਲੈ ਕੇ ਛੱਡ ਜਾਂਦਾ।
ਇਹ ਕਿਹੜਾ ਥਾਣਾ ਚੌਂਕੀ ਕਿਹੜਾ ਪੈਂਦਾ ਜੀ?
ਸਾਨੂੰ ਚੌਂਕੀ ਨੌਸ਼ਹਿਰਾ ਪੈਂਦਾ।
ਜੀ, ਇਹ ਤੋਂ ਪਹਿਲਾਂ ਮਤਲਬ ਕਿ ਐਸਐਸ ਸਾਹਿਬ ਨਾਲ ਗੱਲ ਹੋਈ ਤੁਹਾਡੀ?
ਸਾਰੀ ਐਸਐਚਓ ਸਾਹਿਬ ਨਾਲ ਗੱਲ ਹੋਈ ਆ, ਚੌਂਕੀ ਇੰਚਾਰਜ ਨਾਲ ਚੌਂਕੀ ਲੱਗਦੀ ਆ। ਸਰਕਾਰ ਬੜੇ ਸੋਹਣੇ ਉਦਮ ਕਰਨਾ ਚਾਹੁੰਦੀ ਵੀ ਨਸ਼ਿਆਂ ਤੋਂ ਸਾਡੇ ਬੱਚੇ ਬਚਣ, ਪਰ ਇਹ ਜਿਹੜੇ ਚੌਂਕੀ ਇੰਚਾਰਜ ਇਦਾਂ ਦੇ ਭੁੱਖੇ ਆ, ਜਿਹੜੇ ਇਦਾਂ ਦੇ ਕੋਈ ਜਿਹੜੇ ਆ ਪੈਸੇ ਲੈ ਲੈ ਕੇ ਤੇ ਇਹ ਨਸ਼ਾ ਆਪ ਵਰਤਾਉਂਦਾ ਜੀ। ਸਾਡੀ ਸੁਣਾਈ ਨਹੀਂ ਕਰਦਾ ਕੋਈ ਵੀ।
ਹੁਣ ਉੱਥੇ ਮਤਲਬ ਕਿ ਪਹੁੰਚਿਆ ਸੀ ਬੋਡੀ ਲਾ ਗਿਆ ਸੀ?
ਡੈੱਡ ਬੋਡੀ ਤੇ ਹੁਣ ਪਹੁੰਚਿਆ, ਕਿਤੇ ਨੂੰ ਪਤਾ ਲੱਗਾ ਵਾ, ਪਹਿਲਾਂ ਨਹੀਂ ਇਹ ਕਦੀ ਵੀ ਸਾਡੇ ਪਿੰਡ ਚ ਆਉਂਦਾ ਏ। ਜਿਹਨੂੰ ਦੱਸੀਏ ਵੀ ਤਾਂ ਵੀ ਨਹੀਂ ਆਉਂਦਾ।
ਤੇ ਕਿੰਨੀ ਉਮਰ ਕਿੰਨੀ ਹੈ ਜਿਹੜਾ ਬੱਚਾ ਮਰਿਆ?
ਇਹਦੀ ਮੈਂ 22-23 ਸਾਲ ਉਮਰ ਹੀ ਆ ਬੱਚੇ ਦੀ।
ਕੀ ਕਹਿਣਾ ਚਾਹੁੰਦੇ, ਮਤਲਬ ਕਿ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਸਰਕਾਰ ਤੇ ਬੜਾ ਸੋਹਣਾ ਉਦਮ ਕਰਨ ਡਈ ਆ, ਨਸ਼ੇ ਬਚਾਉਣ ਲਈ ਕਰਨ ਡਈ ਆ, ਪਰ ਜਿਹੜੇ ਇਹੋ ਜਿਹੇ ਭੁੱਖੇ ਚੌਂਕੀ ਇੰਚਾਰਜ ਲੱਗੇ ਆ, ਇਹਨਾਂ ਤੇ ਸਰਕਾਰ ਨੂੰ ਕਵਾਂਗੇ ਕੋਈ ਕਾਰਵਾਈ ਕੀਤੀ ਜਾਵੇ।
ਹਾਂਜੀ, ਕੀ ਨਾਂ ਬਾਬਾ ਜੀ?
ਸੁਖਦੇਵ ਸਿੰਘ।
ਤੇ ਬੱਚੇ ਦਾ ਕੀ ਨਾਂ ਜੀ?
ਸੰਦੀਪ ਸਿੰਘ।
ਤੇ ਕੀ ਗੱਲ ਕੀ ਹੋਈ ਜੀ?
ਗੱਲ ਨਸ਼ਾ ਕਰਦਾ ਸੀਗਾ, ਟੀਕਾ ਲਾ ਕੇ ਉੱਥੇ ਮੰਡੀ 'ਚ ਡਿੱਗ ਪਿਆ ਤੇ ਮਰ ਗਿਆ।
ਅੱਛਾ, ਇਹ ਤੋਂ ਪਹਿਲਾਂ ਮਤਲਬ ਕਿ ਤੁਸੀਂ ਉਹਦਾ ਕੋਈ ਇਲਾਜ ਵਗੈਰਾ ਕਰਾਉਣ ਦੀ ਕੀਤੀ ਕੋਸ਼ਿਸ਼?
ਇਲਾਜ ਮੈਂ ਤੇ ਲੱਖ ਸਵਾ ਲੱਖ ਰੁਪਈਆ ਲਾਤਾ, 1.5 ਲੱਖ।
ਅੱਛਾ, ਇਹ ਪਿੰਡ ਦੇ ਵਿੱਚੋਂ ਹੀ ਮਤਲਬ ਕਿ ਖਰੀਦਦੇ ਨਸ਼ਾ?
ਪਿੰਡ ਦੇ ਵਿੱਚ ਸ਼ਰੇਆਮ ਵਿਕਣ ਡਈ ਆ ਤੇ ਕੋਈ ਪੁਲਿਸ ਨਹੀਂ ਕੋਈ ਕਾਰਵਾਈ ਕਰਦੀ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ।
ਤੁਹਾਡੇ ਵੱਲੋਂ ਕੋਈ ਕਦੀ ਕੰਪਲੇਂਟ ਵਗੈਰਾ ਕੀਤੀ ਗਈ ਹੈ ਪੁਲਿਸ ਨੂੰ ਕੋਈ?
ਕਈ ਵਾਰਾਂ ਕੀਤੀ ਹੈ ਜੀ,
ਕੀ ਕਹਿੰਦੇ ਪੁਲਿਸ?
ਕਰਾਂਗੇ ਕਰਾਂਗੇ, ਮੁੜ ਕੇ ਨਹੀਂ ਕਰਦੇ ਨਹੀਂ।
ਅੱਜ ਆਏ ਉੱਥੇ ਪੁਲਿਸ ਮੁਲਾਜ਼ਮ?
ਮੈਂ ਤੇ ਸ਼ਹਿਰ ਹਾਂ, ਮੈਂ ਆਏ ਨੀ, ਅੱਜ ਮੇਰੇ ਖਿਆਲ ਆਏ।
ਕੀ ਮੰਗ ਕੀ ਕਰਦੇ ਤੁਸੀਂ ਸਰਕਾਰ ਤੋਂ?
ਵੇਖ ਲਓ, ਗੱਭਰੂ ਪੁੱਤ ਮਰ ਗਿਆ, ਸਾਰਿਆਂ ਨੂੰ ਪਤਾ ਵਾ, ਮੇਰਾ ਨਹੀਂ ਮਰਿਆ ਇਕੱਲੇ ਦਾ, ਸਾਰੇ ਮਰਨ ਡਏ ਆ ਤੇ ਪੰਜਾਬ ਦੇ ਵਿੱਚ ਪੁਲਿਸ ਕਰਾਉਣ ਡਈ, ਜੋ ਕੋ ਕਰਾਉਂਦੀ ਪੁਲਿਸ ਕਰਾਉਂਦੀ। ਇਹ ਪੰਜਾਬ ਦੀ ਪੁਲਿਸ ਜੋ ਕੋ ਪੁਲਿਸ ਕਰਾਉਣ ਡਈ ਆ।
ਹਾਂਜੀ, ਕੀ ਨਾਂ ਬਾਬਾ ਜੀ?
ਹਰਦੇਵ ਸਿੰਘ ਹੈ ਜੀ, ਪਿੰਡ ਢੋਟੀਆਂ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ? ਕੀ ਘਟਨਾ ਕੀ ਵਾਪਰੀ ਅੱਜ?
ਘਟਨਾ ਵਾਪਰੀ ਹੈ ਕਿ ਨਸ਼ਿਆਂ ਦੀ ਬਹੁਤ ਮੰਦਭਾਗੀ ਜਿਹੜੇ ਨੌਜਵਾਨ ਪੀੜ੍ਹੀ ਨੂੰ ਖਤਮ ਕਰ ਰਿਹਾ ਵਾ, ਦਿਨੋਂ ਦਿਨ ਘੁਣ ਵਾਂਗ ਲਾ ਕੇ ਬਰਬਾਦ ਕਰੀ ਜਾਣ ਡਿਆ। ਸਾਡੀ ਪੁਲਿਸ ਪ੍ਰਸ਼ਾਸਨ ਨੂੰ ਜਾਂ ਹੋਰ ਅੱਗੇ ਵੀ ਇੱਕ ਦੋ ਵੀਡੀਓ ਪਾਈਆਂ ਸੀ ਹੋਲੀਆਂ ਦੇ ਵਿੱਚ ਵੀ ਇਹ ਨਸ਼ਿਆਂ ਦੇ ਖਿਲਾਫ ਜੋ ਵੀ ਕਾਰਵਾਈ ਕਰਨੀ ਚਾਹੀਦੀ ਆ, ਕਿਉਂਕਿ ਵੇਚਣ ਵਾਲੇ ਜਿਹੜੇ ਉਹ ਵੀ ਆਪਣੇ ਆਪ ਨੂੰ ਬਹੁਤ ਧਰਮੀ ਪੁਰਸ਼ੀ ਕਵਾ ਰਹੇ ਆ ਤੇ ਜਿਹੜੇ ਬੱਚੇ ਆ ਖਾਣ ਵਾਲੇ ਉਹਨਾਂ ਦਾ ਤੇ ਕਸੂਰ ਕੋਈ ਨਹੀਂ, ਕਿਉਂ ਅੱਜ ਜਿਹੋ ਜਿਹੀ ਚੀਜ਼ ਅਸੀਂ ਦੇਵਾਂਗੇ ਬੱਚਿਆਂ ਵਾਸਤੇ ਬਹੁਤ ਮੁਸ਼ਕਲ ਆ ਰਹੀਆਂ ਨੇ। ਪਰ ਸਭ ਤੋਂ ਵੱਡੀ ਸਾਨੂੰ ਇਹ ਪ੍ਰਸ਼ਾਸਨ ਨੂੰ ਹੈ ਵੀ ਆਪਣਾ ਡੰਡਾ ਸਕੈਨ ਕਿਸ ਕੇ ਤੇ ਇਹਨਾਂ ਦੀ ਕੱਸ ਕੇ ਰੱਖਣ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਨੱਥ ਪਾਈ ਜਾਵੇ। ਆਉਣ ਵਾਲਾ ਭਵਿੱਖ ਬੱਚੇ ਜਿਹੜੇ ਇਹ ਬਚ ਜਾਣ। ਵੇਖੋ ਬਚਾਉਣਾ ਹੈ। ਅੱਗੇ ਵੀ ਅਸੀਂ ਵੀਡੀਓ ਪਾਈ ਕਿ ਗੁਰੂ ਮਹਾਰਾਜ ਨੇ ਸਾਡੇ ਵੱਲ ਨੂੰ ਇਸ਼ਾਰਾ ਕੀਤਾ, ਪਰ ਅਸੀਂ ਕੀ ਕਰਨਾ ਚਾਹੁੰਦੇ ਹਾਂ ਤੇ ਪੁਲਿਸ ਪ੍ਰਸ਼ਾਸਨ ਕੀ ਕਰਨਾ ਚਾਹੁੰਦੀ ਜਾਂ ਨਸ਼ੇ ਤਸਕਰ ਕੀ ਕਰਨਾ ਚਾਹੁੰਦੇ ਜੇ, ਇਹ ਸਾਨੂੰ ਭਲੀ ਭਾਂਤ ਸੋਚਣਾ ਚਾਹੀਦਾ। ਜੋ ਵੀ ਚੌਂਕੀ ਇੰਚਾਰਜ ਆ ਜਾਂ ਥਾਣੇ ਵਿੱਚ ਆ, ਇਹ ਜਿਹੜੇ ਵੀ ਆਉਂਦੇ ਬਿਲਕੁਲ ਸੇਮ ਪੈਸੇ ਲੈ ਕੇ ਇਹਨਾਂ ਕੋਈ ਕਾਰਵਾਈ ਨਹੀਂ ਪਾਉਂਦੇ। ਬੱਚਿਆਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਤੇ ਸਾਡੀ ਬੇਨਤੀ ਹੈ ਕਿ ਇਹਨਾਂ ਨੂੰ ਥੋੜ੍ਹਾ ਜਿਹਾ ਸ਼ਿਕੰਜਾ ਕੱਸਿਆ ਜਾਵੇ ਪੁਲਿਸ ਪ੍ਰਸ਼ਾਸਨ ਦਾ ਤੇ ਨਸ਼ੇ ਤਸਕਰਾਂ।
ਬਾਬਾ ਜੀ, ਪ੍ਰਸ਼ਾਸਨ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਪੂਰਾ ਅਸੀਂ ਸਕੰਜਾ ਕੱਸਿਆ ਵਾ ਮਤਲਬ ਕਿ ਨਸ਼ਾ ਤਸਕਰਾਂ ਨੂੰ ਫੜਨ ਦੇ ਵਿੱਚ।
ਬਿਲਕੁਲ ਕੋਈ ਸ਼ਿਕੰਜਾ ਨਹੀਂ ਕੱਸਿਆ। ਇੱਥੋਂ ਖੜਦੇ ਆ ਫੜ ਕੇ, ਉੱਥੇ ਖੜ ਕੇ ਛੱਡ ਦਿੰਦੇ ਆ ਤੇ ਬਿਲਕੁਲ ਸੇਮ ਇਹਨਾਂ ਨੂੰ ਕਾਬੂ ਕੀਤਾ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਉਣ ਵਾਲਾ ਭਵਿੱਖ ਬੱਚੇ ਇਹਨਾਂ ਨੂੰ ਬਚਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।